ਜੇ ਹੇਅਰ ਫਾਲ ਤੁਹਾਨੂੰ ਕਿਸੇ ਲੰਬੇ ਸਮੇਂ ਤੋਂ ਤੁਸੀਂ ਜੂਝ ਰਹੇ ਹੋ ਕਿਸੇ ਬਿਮਾਰੀ ਨਾਲ, ਉਸ ਕਰਕੇ ਹੋ ਰਿਹਾ ਜਿਹੜੀ ਕਾਫੀ ਸਾਲ ਪੁਰਾਣੀ ਹੈ, ਤੇ ਥੋੜਾ ਟਾਈਮ ਜ਼ਰੂਰ ਲੱਗ ਸਕਦਾ ਹੈ, ਕਿਉਂਕਿ ਹੋਮਿਓਪੈਥੀ ਜਿਹੜੀ ਹੈ ਉਹ ਜੜ ਤੋਂ ਬਿਮਾਰੀ ਨੂੰ ਖਤਮ ਕਰਦੀ ਆ। ਸਾਡਾ ਜਿਹੜਾ ਵੇ ਹੈ, ਮੈਂ ਉਹ ਦੱਸਦੀ ਆ। ਆਪਾਂ ਕੀ ਕਰਦੇ ਆ, ਫਰਸਟ ਵਿਜ਼ਿਟ ਦੇ ਵਿੱਚ ਕੰਸਲਟੇਸ਼ਨ ਜਦੋਂ ਦਿੰਦੇ ਆ, ਅਸੀਂ ਪੇਸ਼ੈਂਟ ਦੀ ਨਾ ਕੇਸ ਟੇਕਿੰਗ ਕਰਦੇ ਆ, ਪੇਸ਼ੈਂਟ ਤੇ 1, 1.5 ਤੋਂ 2 ਘੰਟੇ ਲਾਉਂਦੇ ਆ।
ਅੱਛਾ, ਜੇ ਗੱਲ ਹੁਣ ਅਸੀਂ ਕਰੀਏ ਸਕਸੈਸ ਰੇਟ ਦੀ, ਇਹਦਾ ਸਕਸੈਸ ਰੇਟ ਕੀ ਹੈ? ਕਿੰਨੇ ਪ੍ਰਤੀਸ਼ਤ ਸਕਸੈਸ ਹੁੰਦਾ ਹੀ ਹੁੰਦਾ? ਕਿਉਂਕਿ ਲੋਕ ਇਹ ਵੀ ਦੇਖਦੇ ਨੇ ਕਿ ਸਕਸੈਸ ਰੇਟ ਵੀ ਪਤਾ ਹੋਵੇ ਤਦ ਹੀ ਕਰਵਾਉਣਾ ਹੈ।
60 to 90%।
60 to 90?
90%।
ਅੱਛਾ ਜੀ।
ਹਾਂਜੀ, ਕਿਉਂਕਿ ਮੈਂ ਮੇਲਸ ਫੀਮੇਲਸ ਦੋਨਾਂ ਦੀ ਗੱਲ ਕਰ ਰਹੀ ਹਾਂ। ਹਾਰਸ਼ ਕੈਮੀਕਲਸ ਦਾ ਓਵਰ ਯੂਜ਼ ਨਾ ਕਰੋ, ਠੀਕ ਹੈ। ਦੂਜਾ, ਹੀਟ ਤੋਂ ਥੋੜਾ ਦੂਰ ਰਹੋ, ਬੈਲੈਂਸ ਡਾਈਟ ਲਓ ਜਿਹਦੇ ਵਿੱਚ ਤੁਸੀਂ ਪ੍ਰੋਟੀਨ, ਆਇਰਨ ਤੇ ਵਿਟਾਮਿਨ ਡੀ ਇਹ ਚੀਜ਼ਾਂ ਐਡ ਕਰੋ। ਪਰ ਇਹ ਸਪਲੀਮੈਂਟਸ ਦੀ ਮੈਂ ਗੱਲ ਉਹ ਕਹਿ ਰਹੀ ਹਾਂ, ਜੇ ਤੁਹਾਡੇ 'ਚ ਕਮੀ ਹੋਵੇ ਤਾਂ ਹੀ ਲੈਣਾ ਹੈ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਤੇ ਤੁਸੀਂ ਦੇਖ ਰਹੇ ਹੋ Voice_of_punjab। ਅੱਜ ਨੌਜਵਾਨਾਂ ਦੀ ਗੱਲ ਕਰੀਏ ਜਾਂ ਬਜ਼ੁਰਗਾਂ ਦੀ ਗੱਲ ਕਰੀਏ, ਹੇਅਰ ਫਾਲ ਯਾਨੀ ਕਿ ਵਾਲ ਝੜਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ। ਇਹਨੂੰ ਲੈ ਕੇ ਐਲੋਪੈਥਿਕ ਇਲਾਜ ਹੈ, ਕਈ ਅਜਿਹੇ ਇਲਾਜ ਹੈ ਜਿਸ ਦੇ ਵਿੱਚ ਸਰਜਰੀ ਕੀਤੀ ਜਾਂਦੀ ਹੈ, ਪਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਹੋਮਿਓਪੈਥਿਕ ਦੇ ਵਿੱਚ ਵੀ ਕਈ ਐਸੇ ਇਲਾਜ ਆ ਜਿਸ ਦੇ ਨਾਲ ਇਸ ਦੇ ਵਾਲ ਝੜਨ ਦੇ ਤੁਸੀਂ ਰੋਕ ਸਕਦੇ ਹੋ। ਮੇਰੇ ਨਾਲ ਮੌਜੂਦ ਹੈ ਡਾਕਟਰ ਰਿਤਿਕਾ, ਹੋਮਿਓਪੈਥਿਕ ਦੇ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ, ਜਿਹੜੀ ਇਹ ਪ੍ਰੋਬਲਮ ਹੈ ਨਾ, ਇਹ ਬੰਦੇ ਦੀ ਮਤਲਬ ਬਿਊਟੀ ਨੂੰ ਕਹਿ ਦਈਏ ਨਾ, ਬਹੁਤ ਜ਼ਿਆਦਾ ਕਰਦੀ ਹੈ ਬਿਲਕੁਲ।
ਅਪੀਅਰੈਂਸ ਨੂੰ ਲੈ ਕੇ।
ਤੇ ਇਸ ਦੇ ਵਿੱਚ ਕੀ ਹੱਲ ਹੋ ਸਕਦਾ? ਕਿਉਂਕਿ ਐਲੋਪੈਥਿਕ ਨੂੰ ਲੈ ਕੇ ਲੋਕ ਥੋੜਾ ਅਵਾਇਡ ਕਰਦੇ ਨੇ, ਡਰਦੇ ਵੀ ਨੇ ਕਿਉਂਕਿ ਇਹਦਾ ਨੁਕਸਾਨ ਹੋ ਸਕਦਾ। ਹੋਮਿਓਪੈਥਿਕ 'ਚ ਕਿੰਨੀ ਹੋ ਸਕਦਾ, ਕਿੰਨੀ ਦੇਰ 'ਚ ਹੋ ਸਕਦਾ? ਕਿਉਂਕਿ ਇਹ ਵੀ ਗੱਲ ਕਹੀ ਜਾਂਦੀ ਕਿ ਹੋਮਿਓਪੈਥਿਕ 'ਚ ਸਮਾਂ ਜ਼ਿਆਦਾ ਲੱਗਦਾ।
ਸਮਾਂ ਜ਼ਿਆਦਾ ਲੱਗਦਾ ਹੈ। ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਇਹ ਜਿਹੜਾ ਮਿੱਥ ਹੈ ਉਹ ਕਲੀਅਰ ਕਰਦੀ ਹਾਂ ਕਿ ਜਿਹੜਾ ਹੋਮਿਓਪੈਥੀ ਦੇ ਵਿੱਚ ਸਮਾਂ ਉਸ ਚੀਜ਼ ਦੇ ਵਿੱਚ ਲੱਗਦਾ ਜਿਹੜੀ ਬਹੁਤ ਪੁਰਾਣੀ ਬਿਮਾਰੀ ਹੁੰਦੀ ਆ, ਠੀਕ ਹੈ। ਤੇ ਜੇ ਹੇਅਰ ਫਾਲ ਤੁਹਾਨੂੰ ਕਿਸੇ ਲੰਬੇ ਸਮੇਂ ਤੋਂ ਤੁਸੀਂ ਜੂਝ ਰਹੇ ਹੋ ਕਿਸੇ ਬਿਮਾਰੀ ਨਾਲ, ਉਸ ਕਰਕੇ ਹੋ ਰਿਹਾ ਜਿਹੜੀ ਕਾਫੀ ਸਾਲ ਪੁਰਾਣੀ ਹੈ, ਤੇ ਥੋੜਾ ਟਾਈਮ ਜ਼ਰੂਰ ਲੱਗ ਸਕਦਾ ਹੈ, ਕਿਉਂਕਿ ਹੋਮਿਓਪੈਥੀ ਜਿਹੜੀ ਹੈ ਉਹ ਜੜ ਤੋਂ ਬਿਮਾਰੀ ਨੂੰ ਖਤਮ ਕਰਦੀ ਆ, ਹੈ ਨਾ, ਰੂਟ ਕਾਜ਼ ਤੇ ਅਸਰ ਕਰਦੀ ਆ, ਤੇ ਤਾਂ ਕਰਕੇ ਇਹਦੇ ਵਿੱਚ ਟਾਈਮ ਥੋੜਾ ਜ਼ਿਆਦਾ ਲੱਗਦਾ ਹੈ। ਪਰ ਜੇ ਦੇਖਿਆ ਜਾਵੇ, ਕੋਈ ਡੇਂਗੂ ਦਾ ਕੇਸ ਹੋਵੇ, ਕੋਈ ਐਕਿਊਟ ਕੇਸ ਹੋਰ ਹੋਵੇ, ਤੇ ਵਿਦਇਨ 24 ਆਵਰਸ ਵੀ ਪਲੇਟਲੇਟ ਕਾਊਂਟ ਵਧਾ ਦਿੰਦੀ ਆ। ਤੇ ਇਹ ਮਿੱਥ ਹੈ ਕਿ ਹੋਮਿਓਪੈਥੀ ਜਿਹੜੀ ਹੈ ਸਲੋ ਅਸਰ ਕਰਦੀ ਹੈ।
ਅੱਛਾ, ਇੰਨੀ ਜਲਦੀ ਕਰ ਸਕਦੀ ਹੈ?
ਬਿਲਕੁਲ ਬਿਲਕੁਲ।
ਮਤਲਬ ਅੱਛਾ, ਕੁਝ ਕੇਸਿਸ ਦੇ ਵਿੱਚ।
ਇੱਕ ਕੁਝ ਕੇਸਿਸ ਦੇ ਵਿੱਚ। ਜੀ।
ਆਪਾਂ ਸਪੈਸ਼ਲੀ ਹੇਅਰ ਫਾਲ ਦਾ ਕਰੀਏ ਗੱਲ ਤੇ ਸਰਜਰੀ ਨੂੰ ਵੀ ਅਵੋਇਡ ਕਰਨਾ ਹੋਵੇ ਤੇ ਕਿਸ ਤਰ੍ਹਾਂ ਹੋ ਸਕਦਾ, ਕੀ ਇਲਾਜ ਹੋ ਸਕਦੇ ਨੇ?
ਸਭ ਤੋਂ ਪਹਿਲਾਂ ਮੈਂ ਦੱਸਦੀ ਹਾਂ, ਜਿਹੜਾ ਅੱਜ ਕੱਲ੍ਹ ਨਾ ਲੋਕ ਘਬਰਾ ਕਾਫੀ ਜਾਂਦੇ ਆ, ਅਵੇਅਰਨੈਸ ਦੀ ਬੜੀ ਕਮੀ ਹੈ। ਥੋੜੇ ਜਿਹੇ ਵਾਲ ਝੜਦੇ, ਉਹਨਾਂ ਨੂੰ ਇਹ ਲੱਗਦਾ ਹੈ ਕਿ ਸਾਡਾ ਹੇਅਰ ਫਾਲ ਹੋ ਰਿਹਾ, ਅਸੀਂ ਗੰਜੇ ਹੋ ਜਾਣਾ। ਐਦਾਂ ਨਹੀਂ ਹੁੰਦਾ। ਜਿਹੜਾ ਹੇਅਰ ਫਾਲ ਹੈ, 50 ਤੋਂ ਲੈ ਕੇ 100 ਤੱਕ ਜੇ ਸ਼ਰੈਡ ਹੁੰਦੇ ਆ ਵਾਲ, ਨਾਰਮਲ ਹੈ, ਕਿਉਂਕਿ ਹੇਅਰ ਫਾਲ ਦਾ ਨਾ ਸਾਈਕਲ ਹੁੰਦਾ ਹੈ ਹੇਅਰ ਗਰੋਥ ਹੋਣ ਦਾ, ਤੇ ਉਹਦਾ ਇੱਕ ਪਾਰਟ ਹੈ ਕਿ 50 ਤੋਂ 100 ਵਾਲ ਡੇਲੀ ਦੇ ਜੇ ਫਾਲ ਹੁੰਦੇ ਆ ਤੇ ਉਹ ਨਾਰਮਲ ਹੈ।
ਅੱਛਾ ਜੀ।
ਜੀ ਬਿਲਕੁਲ। ਤੇ ਰੈੱਡ ਫਲੈਗ ਉਦੋਂ ਹੈ ਜੇ 150 ਤੋਂ 200 ਵਾਲ ਝੜਨ ਜਾਂ ਉਸ ਤੋਂ ਵੱਧ।
ਪਰ ਇੱਥੇ ਤੇ ਇਹ ਕਹੀ ਜਾਂਦੇ ਵਾਲ ਤਾਂ ਗਿਣੇ ਨਹੀਂ ਜਾਂਦੇ।
ਗਿਣੇ ਨਹੀਂ ਜਾਂਦੇ, ਪਰ ਇੱਕ ਅੰਦਾਜ਼ਾ ਹੁੰਦਾ ਹੈ ਨਾ, ਜੇ ਤੁਹਾਡੇ ਕਾਫੀ ਸਮਾਂ ਤੋਂ ਗੁੱਛੇ 'ਚ ਵਾਲ ਨਿਕਲ ਰਹੇ ਹੈ, ਹੈ ਨਾ, ਜਾਂ ਤੁਸੀਂ ਆਪਣੇ ਆਪ 'ਚ ਦੇਖ ਰਹੇ ਹੋ ਕਿ ਹੇਅਰ ਬਾਲਡ ਪੈਚਿਸ ਹੈ, ਜਿਹਨੂੰ ਆਪਾਂ ਕਹਿੰਦੇ ਆ ਕਿ ਸਿਰ 'ਚ ਗੰਜ ਹੋਣਾ। ਤੁਸੀਂ ਦੇਖੋਗੇ ਕਈ ਬੱਚਿਆਂ ਦੇ ਜਾਂ ਯੂਥ ਦੇ ਵਿੱਚ ਖਾਸ ਕਰ ਤੁਸੀਂ ਦੇਖੋਗੇ ਜਿਹੜੇ ਮੇਲਸ ਹੁੰਦੇ ਆ, ਜਵਾਨ ਨੌਜਵਾਨ ਲੜਕੇ ਹੁੰਦੇ ਆ, ਉਹਨਾਂ ਦੀ ਦਾੜੀ ਬਹੁਤ ਛਿੱਦੀ ਛਿੱਦੀ ਜੀ ਹੁੰਦੀ ਹੈ।
ਖਾਸ ਕਰਕੇ ਸਿੱਖਾਂ।
ਬਿਲਕੁਲ। ਤੇ ਹਾਂ, ਉਹਨਾਂ ਦੇ ਨਾ ਤੁਸੀਂ ਦੇਖੋਗੇ ਕਿ ਵਾਲ ਵੀ ਨਾ, ਮਤਲਬ ਉਹਨਾਂ ਦਾ ਜਿਹੜਾ ਹੇਅਰ ਲਾਈਨ ਹੈ ਉਹ ਪਿੱਛੇ ਨੂੰ ਹੁੰਦੀ ਹੈ। ਕਿਉਂ? ਕਿਉਂਕਿ ਉਹ ਟਾਈਟਲੀ ਬੰਦ ਕਰਦੇ ਆ ਇੱਥੇ, ਹੈ ਨਾ। ਉਹਨਾਂ ਦਾ ਸਿਰ ਜ਼ਿਆਦਾਤਰ ਪੂਰੇ ਦਿਨ ਦੇ ਵਿੱਚ ਜ਼ਿਆਦਾਤਰ ਜਿਹੜਾ ਟਾਈਮ ਹੈ ਉਹ ਕਵਰਡ ਰਹਿੰਦਾ ਹੈ। ਉਸ ਕਰਕੇ ਵੀ ਜਿਹੜੇ ਹੈ ਕਿ ਕੋਈ ਫੰਗਲ ਇਨਫੈਕਸ਼ਨ ਤੋਂ ਜੂਝ ਰਿਹਾ, ਕੋਈ ਸੋਰੀਆਸਿਸ ਤੋਂ ਜੂਝ ਰਿਹਾ ਹੈ, ਉਸ ਕਰਕੇ ਵੀ ਵਾਲ ਝੜਦੇ ਆ। ਤੇ ਇੱਕ ਕਾਰਨ ਇਹ ਵੀ ਹੈ।
ਅੱਛਾ, ਇੱਕ ਕਈ ਵਾਰ ਫਿਰ ਜਦੋਂ ਕੋਈ ਇਲਾਜ ਕਰਾਉਂਦਾ ਨੂੰ ਸਭ ਤੋਂ ਪਹਿਲਾਂ ਪੈਸੇ ਲਈ ਜ਼ਰੂਰ ਦੇਖਦਾ, ਖਾਸ ਕਰਕੇ ਜੇ ਅਸੀਂ ਸਰਜਰੀ ਵੱਲ ਜਾਂਦੇ ਹਾਂ ਤੇ ਕਾਫੀ ਪੈਸੇ ਲੱਗਦੇ ਨੇ, ਲੱਖਾਂ 'ਚ ਲੱਗ ਜਾਂਦੇ ਨੇ। ਤੇ ਇਹਦੇ 'ਚ ਕਿੰਨਾ ਕੁ ਖਰਚਾ ਆ ਜਾਂਦਾ?
ਦੇਖੋ, ਇਹ ਡਿਪੈਂਡ ਕਰਦਾ ਹੈ ਬਿਮਾਰੀ ਤੇ ਤੇ ਕਾਰਨ ਤੇ, ਕਿ ਕਾਰਨ ਕੀ ਹੈ, ਕਿਉਂਕਿ ਹੇਅਰ ਫਾਲ ਦਾ ਇੱਕ ਕਾਰਨ ਨਹੀਂ ਹੈ। ਜਿਵੇਂ ਹੁਣ ਤੁਹਾਨੂੰ ਮੈਂ ਸਕਿਨ ਇਨਫੈਕਸ਼ਨ ਦੀ ਇੱਕ ਸਿੰਪਲ ਜੀ ਗੱਲ ਕੀਤੀ ਹੈ, ਪਰ ਇਹਦੇ ਕਾਫੀ ਸਾਰੇ ਕਾਰਨ ਹੈ। ਸਟ੍ਰੈਸ ਹੋ ਸਕਦਾ ਹੈ, ਓਵਰ ਯੂਸ ਹੋ ਸਕਦਾ ਹੈ ਹੀਟ ਵਾਲੀ ਚੀਜ਼ਾਂ ਦਾ, ਜਿਵੇਂ ਅੱਜਕੱਲ ਤੁਸੀਂ ਦੇਖਿਆ ਹੋਣਾ ਕੁੜੀਆਂ ਮੇਲਸ ਦੋਨੋਂ ਹੀ ਡਰਾਇਰ ਯੂਜ਼ ਕਰਦੇ ਆ, ਸਟ੍ਰੇਟ ਕਰਦੇ ਆ ਵਾਲ, ਕਾਫੀ ਹਾਰਸ਼ ਕੈਮੀਕਲਸ ਯੂਜ਼ ਕਰਦੇ ਆ, ਹਾਰਮੋਨਸ ਦਾ ਇੰਬੈਲੈਂਸ ਹੋ ਜਾਂਦਾ ਹੈ, ਉਹਦੇ ਕਰਕੇ ਹੁੰਦਾ ਹੈ, ਜੈਨੇਟਿਕਸ ਦੇ ਕਰਕੇ ਹੁੰਦਾ ਹੈ ਕਿ ਫਾਦਰ ਨੂੰ ਹੈ ਤੇ ਬੇਟੇ ਨੂੰ ਵੀ ਇਹ ਚੀਜ਼ ਹੋ ਸਕਦੀ ਆ, ਹੈ ਨਾ। ਕਾਫੀ ਸਾਰੀ ਚੀਜ਼ਾਂ ਹੋ ਸਕਦੀ ਹੈ ਜਿਨ੍ਹਾਂ ਕਰਕੇ ਹੇਅਰ ਫਾਲ ਹੁੰਦਾ ਹੈ। ਤੇ ਸਾਡੇ ਜਿਹੜੀ ਪ੍ਰਾਈਸ ਹੈ ਇਹਦੇ ਲਈ, ਸਾਡੀ ਜਿਹੜੀ ਕੰਸਲਟੇਸ਼ਨ, ਸਾਡਾ ਜਿਹੜਾ ਵੇ ਹੈ, ਮੈਂ ਉਹ ਦੱਸਦੀ ਹਾਂ। ਆਪਾਂ ਕੀ ਕਰਦੇ ਹਾਂ, ਫਰਸਟ ਵਿਜ਼ਿਟ ਦੇ ਵਿੱਚ ਕੰਸਲਟੇਸ਼ਨ ਜਦੋਂ ਦਿੰਦੇ ਹਾਂ, ਅਸੀਂ ਪੇਸ਼ੈਂਟ ਦੀ ਨਾ ਕੇਸ ਟੇਕਿੰਗ ਕਰਦੇ ਹਾਂ, ਪੇਸ਼ੈਂਟ ਤੇ 1, 1.5 ਤੋਂ 2 ਘੰਟੇ ਲਾਉਂਦੇ ਹਾਂ ਤਾਂ ਕਿ ਸਾਨੂੰ ਰੂਟ ਕਾਜ਼ ਪਤਾ ਲੱਗੇ ਕਿ ਕਾਰਨ ਕੀ ਹੈ ਬਿਮਾਰੀ ਦਾ, ਕਿਉਂਕਿ ਆਪਾਂ ਨੇ ਬਿਮਾਰੀ ਜੜ ਤੋਂ ਖਤਮ ਕਰਨੀ ਆ। ਠੀਕ ਹੈ। ਤੇ ਉਸ ਤੋਂ ਬਾਅਦ ਜਿਹੜਾ ਪ੍ਰੋਸੀਜਰ ਹੈ, ਪਰਸਨਲਾਈਜ਼ਡ ਰੈਮੇਡੀ ਦਿੰਦੇ ਆ ਆਪਾਂ ਕਿ ਜਿਹੜੀ, ਕਿਉਂਕਿ ਹਰ ਕੋਈ ਹੈ, ਜਿਵੇਂ ਦੋ ਤੁਸੀਂ ਮੰਨ ਕੇ ਚਲੋ ਟਵਿਨ ਬ੍ਰਦਰ ਆ ਗਏ ਸਾਡੇ ਕੋਲ, ਪਰ ਜ਼ਰੂਰੀ ਨਹੀਂ ਹੈ ਕਿ ਦੋਨਾਂ ਦੇ ਜਿਹੜੀ ਤਸੀਰ ਹੋ ਗਈ ਬਾਡੀ ਦੀ ਸੇਮ ਹੋਏਗੀ, ਖਾਣ ਪੀਣ ਦਾ ਟੇਸਟ, ਡਿਜ਼ਾਇਰ ਜਿਹੜੀ ਆ ਉਹ ਸੇਮ ਹੋਏਗੀ। ਉੱਦਾਂ ਹੀ ਹਰ ਕਿਸੇ ਇਨਸਾਨ ਦੇ ਵਿੱਚ ਮਤਲਬ ਅਲੱਗ-ਅਲੱਗ ਉਹ ਚੀਜ਼ ਹੁੰਦੀ ਆ, ਠੀਕ ਹੈ। ਤੇ ਪੂਰੀ ਕੇਸ ਹਿਸਟਰੀ ਲੈਣ ਤੋਂ ਬਾਅਦ ਜਿਹੜੀ ਮੈਡੀਸਨ ਨਿਕਲਦੀ ਆ, ਉਹਨਾਂ ਦਾ ਬਰਥ ਸੋਲ ਜਿਹੜਾ ਨਿਕਲਦਾ, ਉਹ ਦੇਣ ਤੋਂ ਬਾਅਦ ਹੋਰ ਮੈਡੀਸਨਸ ਦਿੰਦੇ ਆ ਆਪਾਂ, ਤੇ ਉਸ ਤੋਂ ਬਾਅਦ ਫੋਲੋ ਅਪਸ ਰੈਗੂਲਰ ਲੈਂਦੇ ਰਹਿੰਦੇ ਆ। ਘੱਟੋ ਘੱਟ 3 ਮਹੀਨੇ ਮੈਡੀਸਨ ਲੈਣੀ ਪੈਂਦੀ ਹੈ, ਉਸ ਤੋਂ ਬਾਅਦ ਤੁਹਾਨੂੰ ਅਸਰ ਦਿਖਣਾ ਸ਼ੁਰੂ ਹੋ ਜਾਂਦਾ ਹੈ।
ਅੱਛਾ, ਜੇ ਗੱਲ ਹੁਣ ਅਸੀਂ ਕਰੀਏ ਸਕਸੈਸ ਰੇਟ ਦੀ, ਇਹਦਾ ਸਕਸੈਸ ਰੇਟ ਕੀ ਹੈ? ਕਿੰਨੇ ਪ੍ਰਤੀਸ਼ਤ ਸਕਸੈਸ ਹੁੰਦਾ ਹੀ ਹੁੰਦਾ? ਕਿਉਂਕਿ ਲੋਕ ਇਹ ਵੀ ਦੇਖਦੇ ਨੇ ਕਿ ਸਕਸੈਸ ਰੇਟ ਵੀ ਪਤਾ ਹੋਵੇ ਤਦ ਹੀ ਕਰਵਾਉਣਾ ਹੈ।
60 to 90%।
60 to 90?
90%।
ਅੱਛਾ ਜੀ।
ਹਾਂਜੀ, ਕਿਉਂਕਿ ਸਾਡੇ ਕਈ ਪੇਸ਼ੈਂਟਸ ਹੈ ਜਿਨ੍ਹਾਂ ਦਾ ਹੇਅਰ ਫਾਲ, ਮਤਲਬ ਮੈਂ ਆਪਣੇ 13-14 ਸਾਲ ਦੇ ਐਕਸਪੀਰੀਅੰਸ ਦੀ ਗੱਲ ਕਰ ਰਹੀ ਹਾਂ, ਜਿਹੜੇ ਬਾਲਡ ਪੈਚਿਸ ਹੈ, ਮਤਲਬ ਗੰਜ, ਚਾਹੇ ਉਹ ਆਈਬ੍ਰੋ ਦੇ ਵਿੱਚ ਹੋਏ, ਦਾੜੀ ਦੇ ਵਿੱਚ ਹੋਏ, ਅੰਡਰ ਆਰਮਸ ਦੇ ਵਿੱਚ ਹੋਏ, ਪਿਊਬਿਕ ਏਰੀਆ ਦੇ ਵਿੱਚ ਹੋਏ, ਹੈ ਨਾ, ਸਿਰ ਦੇ ਵਿੱਚ ਕਿਤੇ ਵੀ ਹੋਵੇ, ਇਵਨ ਆਈ ਲੈਸ਼ਿਸ ਜਿਹੜੀ ਹੁੰਦੀ ਹੈ ਕਈਆਂ ਦੀ ਬਹੁਤ ਝੜਦੀ ਹੈ, ਇੱਥੇ ਹੁੰਦੀ ਨਹੀਂ ਵਿੱਚ, ਦੋਨੋਂ ਸਾਈਡ ਤੇ ਹੈ ਪਰ ਸੈਂਟਰ ਦੇ ਵਿੱਚ ਨਹੀਂ ਹੈ, ਤੇ ਉਹ ਵੀ ਠੀਕ ਹੋਈ ਆ।
ਜੀ। ਅੱਛਾ ਮੈਮ, ਇਹ ਤੁਸੀਂ ਗਰੰਟੀ ਤਾਂ ਖੈਰ ਕੋਈ ਵੀ ਨਹੀਂ ਦੇਣੀ ਚਾਹੀਦੀ, ਕਹਿੰਦੇ ਵੈਸੇ ਕਾਨੂੰਨੀ ਪੱਖ 'ਚ
ਮੈਡੀਕਲ ਦੇ ਵਿੱਚ ਗਾਰੰਟੀ ਨਹੀਂ ਹੈ। ਹਾਂਜੀ।
ਬਟ ਫਿਰ ਵੀ ਲੋਕ ਇਹ ਚਾਹੁੰਦੇ ਨੇ ਕਿ ਪਤਾ ਤਾਂ ਹੋਵੇ ਕਿੰਨਾ, ਕਿਉਂਕਿ ਤੁਸੀਂ ਦੇਖੋ ਕੈਮਰਾ ਤੇ ਗੱਲ ਕਰ ਰਹੇ ਹੋ 60 ਤੋਂ 90, ਮੈਂ ਬੜਾ ਹੈਰਾਨ ਆ ਕਿ ਹੋਮਿਓਪੈਥਿਕ ਚ 60 90 ਹੋ ਸਕਦਾ।
ਪੇਸ਼ੈਂਟ ਨੂੰ ਨਾ ਬੜੀ ਪੇਸ਼ੈਂਟਲੀ ਜੇ ਮੈਡੀਸਨ ਲੈਂਦੇ ਆ ਤੇ ਸਾਨੂੰ ਫੋਲੋ ਕਰਦੇ ਆ, ਜਿਹੜਾ ਆਪਾਂ ਐਡਵਾਈਸ ਕਰਦੇ ਆ, ਉਹ ਪੇਸ਼ੈਂਟ ਜ਼ਰੂਰ ਸਕਸੈਸਫੁਲ ਹੁੰਦੇ ਆ।
ਅੱਛਾ ਜੀ।
ਹਾਂਜੀ, ਇਵਨ ਜਿਹੜੇ ਕੈਂਸਰ ਤੋਂ ਬਾਅਦ ਕੀਮੋਥੈਰੇਪੀਜ਼ ਹੁੰਦੀ ਹੈ, ਉਹਦੇ ਨਾਲ ਵੀ ਤੁਹਾਨੂੰ ਪਤਾ ਹੈ ਕਿ ਵਾਲ ਝੜਦੇ ਆ। ਤੇ ਸਾਡੇ ਕੋਲ ਉਹ ਪੇਸ਼ੈਂਟ ਵੀ ਨੇ ਜਿਨ੍ਹਾਂ ਦੇ ਵਾਲ ਆਏ ਆ।
ਅੱਛਾ ਜੀ।
ਹਾਂਜੀ।
ਅੱਛਾ, ਮੇਰਾ ਇੱਕ ਆਖਰੀ ਸਵਾਲ ਹੈ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ? ਮੰਨ ਲਓ ਜੇ ਮੇਰੇ ਇੱਕਦਮ ਹੇਅਰ ਫਾਲ ਸ਼ੁਰੂ ਹੋ ਗਿਆ ਤੇ ਮੈਨੂੰ ਕਿਹੜੀ-ਕਿਹੜੀ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ ਜਿਹੜੇ ਕਿ ਨਾਲ ਕਿ ਇਹ ਹੇਅਰ ਫਾਲ ਨਾ ਹੋਵੇ?
ਬਿਲਕੁਲ, ਮੈਂ ਦੱਸਦੀ ਹਾਂ ਤੁਹਾਨੂੰ। ਇੱਕ ਤਾਂ ਮੈਂ ਮੇਲਸ ਫੀਮੇਲਸ ਦੋਨਾਂ ਦੀ ਗੱਲ ਕਰ ਰਹੀ ਹਾਂ।
ਜੀ ਬਿਲਕੁਲ।
ਹਾਰਸ਼ ਕੈਮੀਕਲਸ ਦਾ ਓਵਰ ਯੂਜ਼ ਨਾ ਕਰੋ, ਠੀਕ ਹੈ। ਦੂਜਾ, ਹੀਟ ਤੋਂ ਥੋੜਾ ਦੂਰ ਰਹੋ, ਬੈਲੈਂਸ ਡਾਈਟ ਲਓ ਜਿਹਦੇ ਵਿੱਚ ਤੁਸੀਂ ਪ੍ਰੋਟੀਨ, ਆਇਰਨ ਤੇ ਵਿਟਾਮਿਨ ਡੀ ਇਹ ਚੀਜ਼ਾਂ ਐਡ ਕਰੋ। ਪਰ ਇਹ ਸਪਲੀਮੈਂਟਸ ਦੀ ਮੈਂ ਗੱਲ ਉਹ ਕਹਿ ਰਹੀ ਹਾਂ, ਜੇ ਤੁਹਾਡੇ 'ਚ ਕਮੀ ਹੋਵੇ ਤਾਂ ਹੀ ਲੈਣਾ ਹੈ, ਕਿਉਂਕਿ ਕਾਰਨ ਕਾਫੀ ਜ਼ਿਆਦਾ ਹੈ। ਜੇ ਨਾਰਮਲ ਹੋਇਆ ਫਿਰ ਲੋਗੇ ਤੁਸੀਂ, ਉਹਦਾ ਸਾਈਡ ਇਫੈਕਟ ਜ਼ਰੂਰ ਹੋਏਗਾ।
ਅੱਛਾ ਜੀ।
ਹਾਂਜੀ, ਤੇ ਦੂਜਾ, ਨਾਰਮਲੀ ਟਾਈਟ ਨਹੀਂ ਵਾਲ ਬੰਨ੍ਹਨੇ ਆ, ਉਹਦੇ ਨਾਲ ਤੁਹਾਡੀ ਜਿਹੜੀ ਹੇਅਰ ਲਾਈਨ ਹੈ ਉਹ ਪਿੱਛੇ ਨੂੰ ਚਲੀ ਜਾਂਦੀ ਆ, ਠੀਕ ਹੈ। ਟਾਈਟ ਵਾਲ ਨਹੀਂ ਕਰਨੇ ਤੇ ਜਿਹੜਾ ਤੁਸੀਂ ਕੰਘੀ ਕਰਦੇ ਹੋ ਨਾ, ਉਹ ਬੜੇ ਸੌਫਟਲੀ ਕਰਨੀ ਹੈ, ਜੈਂਟਲੀ। ਕਿਉਂ? ਕਿਉਂਕਿ ਉਹਦੇ ਨਾਲ ਤੁਹਾਡਾ ਜਿਹੜਾ ਸਕੈਲਪ ਦਾ, ਸਿਰ ਦਾ ਬਲੱਡ ਸਰਕੂਲੇਸ਼ਨ ਹੈ, ਉਹ ਵੱਧਦਾ ਹੈ ਤੇ ਆਕਸੀਜਨ ਵੱਧ ਮਿਲਦੀ ਹੈ ਤੁਹਾਡੇ ਸਿਰ ਤੇ, ਤੇ ਸਟ੍ਰੈਸ ਵੀ ਘੱਟ ਹੁੰਦਾ ਹੈ। ਤੇ ਉਹਦੇ ਨਾਲ ਵੀ ਹੇਅਰ ਫਾਲ ਦਾ ਕੰਟਰੋਲ ਹੁੰਦਾ ਹੈ।
ਅੱਛਾ, ਜਿਹੜੇ ਸਿੱਖ ਹੁੰਦੇ ਨੇ ਉਹਨਾਂ ਨੇ ਥੋੜਾ ਟਾਈਟ ਬੰਨ੍ਹਦੇ, ਮੈਂ ਵੀ ਖੁਦ ਹੈਗਾ ਕਿ ਜੂੜਾ ਸਾਨੂੰ ਟਾਈਟ ਬੰਨ੍ਹਣਾ, ਕਿਉਂਕਿ ਲੂਜ਼ ਕਰਦੇ ਆ ਤਾਂ ਫਿਰ ਸਾਨੂੰ ਐਂ ਫੀਲ ਹੁੰਦਾ ਰਹਿੰਦਾ ਕਿ ਲੂਜ਼ ਕਾਫੀ ਹੈ, ਕਿਉਂਕਿ ਪਗੜੀ ਸਜਾਣੀ ਹੁੰਦੀ ਉਸ ਤੋਂ ਬਾਅਦ ਫਿਰ ਸਾਨੂੰ ਘੱਟ ਕਰਨਾ ਚਾਹੀਦਾ ਤੁਹਾਡੇ ਕਹਿਣ ਦੇ ਮੁਤਾਬਕ?
ਥੋੜਾ ਲੂਜ਼ ਰੱਖੋ ਤਾਂ ਬਹੁਤ ਵਧੀਆ ਹੈ। ਤੇ ਕਿਉਂਕਿ ਤੁਹਾਡੇ ਨਾ ਦੋ ਕਾਰਨ ਹੈ, ਇੱਕ ਤਾਂ ਟਾਈਟ ਬਨ, ਦੂਜਾ ਤੁਸੀਂ ਕਵਰ ਵੀ ਕਰਕੇ ਰੱਖਣਾ ਹੁੰਦਾ ਹੈ ਸਿਰ, ਉਹਦੇ ਕਰਕੇ ਵੀ ਕੀ ਹੁੰਦਾ ਹੈ, ਹਵਾ ਕ੍ਰਾਸ ਨਹੀਂ ਹੁੰਦੀ। ਠੀਕ ਹੈ, ਅੱਧੇ ਤੋਂ ਜ਼ਿਆਦਾ ਦਿਨ ਹਵਾ ਨਹੀਂ ਕ੍ਰਾਸ ਹੁੰਦੀ, ਉਹਦੇ ਨਾਲ ਕੀ ਹੁੰਦਾ, ਸਕਿਨ ਇਨਫੈਕਸ਼ਨਸ ਹੋ ਸਕਦੇ ਆ। ਤੇ ਅਸੀਂ ਬਹੁਤ ਜਲਦੀ ਆਪਣਾ ਇੱਕ ਪ੍ਰੋਡਕਟ ਵੀ ਲਾਂਚ ਕਰਨ ਲੱਗੇ ਆ ਹੇਅਰ ਫਾਲ ਲਈ। ਆਪਣੇ ਐਕਸਪੀਰੀਅੰਸ ਨਾਲ ਮੈਂ ਇਹ ਕਹਿ ਰਹੀ ਹਾਂ ਕਿ 12-13 ਸਾਲ ਦਾ ਜਿਹੜਾ ਐਕਸਪੀਰੀਅੰਸ ਹੈ, ਉਹਦੇ ਨਾਲ ਹੁਣ ਆਪਾਂ ਇੱਕ ਮੈਡੀਸਨ ਹੇਅਰ ਪ੍ਰੋਡਕਟ ਲਾਂਚ ਕਰਨ ਲੱਗੇ ਆ, ਤਾਂ ਕਿ ਮੇਰੇ ਕੋਲ ਦੇਖੋ ਹਰ ਪੇਸ਼ੈਂਟ ਇੱਥੇ ਆ ਨਹੀਂ ਸਕਦਾ ਤੇ ਆਪਾਂ ਉਹ ਮਾਰਕੀਟ ਦੇ ਵਿੱਚ ਲਾਈਏ ਤੇ ਹਰ ਕੋਈ ਜਿਹੜਾ ਨੀਡੀ ਪੇਸ਼ੈਂਟ ਹੈ, ਉਹਨਾਂ ਤੱਕ ਸਾਡਾ ਪ੍ਰੋਡਕਟ ਪਹੁੰਚੇ ਤੇ ਹੇਅਰ ਫਾਲ ਤੇ ਕੰਟਰੋਲ ਹੋਏ।
ਜੀ, ਬਹੁਤ ਮਿਹਰਬਾਨੀ ਡਾਕਟਰ ਸਾਹਿਬ। ਅਸੀਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਲੋਕ ਕਹਿੰਦੇ ਨੇ ਕਿ ਐਲੋਪੈਥਿਕ ਜਾਂ ਆਯੁਰਵੈਦਿਕ ਨਾਲ ਹੀ ਇਸ ਦਾ ਇਲਾਜ ਹੋ ਸਕਦਾ, ਪਰ ਇਹਨਾਂ ਨੇ ਹੋਮਿਓਪੈਥਿਕ ਦੇ ਨਾਲ ਦੱਸਿਆ ਤੇ ਇਹਨਾਂ ਦਾ ਇਹ ਵੀ ਕਹਿਣਾ ਕਿ 60 ਤੋਂ 90% ਜਿਹੜੇ ਡਿਪੈਂਡ ਕਰਦਾ ਹੈ ਪੇਸ਼ੈਂਟ ਦੇ ਉੱਤੇ, ਉਹਦੇ ਇਹ ਸਫਲ ਹੋ ਸਕਦੇ ਨੇ। ਸੋ ਜੇ ਤੁਹਾਨੂੰ ਵੀ ਲੱਗਦਾ ਹੈ ਕਿ ਹੋਮਿਓਪੈਥਿਕ 'ਚ ਹੋ ਸਕਦਾ, ਤਾਂ ਤੁਹਾਨੂੰ ਇੱਕ ਵਾਰੀ ਇਹ ਜ਼ਰੂਰ ਟਰਾਈ ਕਰਨੀ ਚਾਹੀਦੀ ਹੈ, ਕਿਉਂਕਿ ਐਲੋਪੈਥਿਕ ਤੋਂ ਥੋੜ੍ਹਾ ਜਿਹਾ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, Voice of Punjab, Chandigarh.